ਇਸ ਸ਼ਹੀਦੀ ਨਗਰ ਕੀਰਤਨ ਜੁੜਿਆ ਸਾਡੇ ਗਿਆਨੀ ਹਰਪਾਲ ਸਿੰਘ ਜੀ, ਜਿਹੜੇ ਕਿ ਲਗਾਤਾਰ ਸਫਰੇ ਸ਼ਹਾਦਤ ਦੇ ਵਿੱਚ ਹੀ ਲੋਕਾਂ ਨੂੰ ਜੋੜਦੇ ਨੇ, ਸੰਗਤਾਂ ਨੂੰ ਜੋੜਦੇ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਾਈਏ ਇਸ ਸ਼ਹੀਦੀ ਨਗਰ ਕੀਰਤਨ ਬਾਰੇ। ਹਾਂਜੀ ਜਥੇਦਾਰ ਜੀ, ਵਾਹਿ ਖਾਲਸਾ, ਵਾਹਿ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਨਗਰ ਕੀਰਤਨ ਬਾਰੇ ਕੀ ਜਥੇਦਾਰ ਜੀ ਸੰਦੇਸ਼ਾ ਦੇਣਾ ਚਾਹੋਗੇ?
ਵਾਹਦ ਕੌਮ ਵਿੱਚ ਇੱਕ ਨਗਰ ਕੀਰਤਨ ਹੈ ਜਿਹੜਾ ਜਪਜੀ ਸਾਹਿਬ ਪੜ੍ਹ ਕੇ ਸ਼ੁਰੂ ਹੁੰਦਾ ਤੇ ਸੋਹਿਲਾ ਸਾਹਿਬ ਪੜ੍ਹ ਕੇ ਸੰਪੂਰਨ ਹੁੰਦਾ। ਇਹ ਨਗਰ ਕੀਰਤਨ ਸਾਡੇ ਅੰਦਰ ਵੈਰਾਗ ਵੀ ਪੈਦਾ ਕਰਦਾ ਤੇ ਜੋਸ਼ ਵੀ ਪੈਦਾ ਕਰਦਾ, ਸਾਨੂੰ ਚੜ੍ਹਦੀ ਕਲਾ 'ਚ ਲੈ ਕੇ ਜਾਂਦਾ। ਸਾਹਿਬਜ਼ਾਦਿਆਂ ਦੀ ਯਾਦ ਹਰ ਸਿੱਖ ਦੀ ਸੁੱਤੀ ਸੁਰਤ ਨੂੰ ਜਗਾਉਣ ਵਾਸਤੇ ਬਹੁਤ ਪ੍ਰਬਲ ਹੈ। ਇਹ ਯਾਦ ਹੀ ਸੀ ਜਿਹਨੇ ਸਾਢੇ ਸੱਤ ਸੌ ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਇਸ ਧਰਤੀ ਤੇ ਲੋਕਾਂ ਦਾ ਰਾਜ, ਖਾਲਸੇ ਦਾ ਰਾਜ ਸਥਾਪਿਤ ਕੀਤਾ। ਸੋ ਇਹ ਨਗਰ ਕੀਰਤਨ ਸਾਡੇ ਡਿਸਪਲਿਨ ਦੀ, ਮਾਨ ਮਰਿਆਦਾ ਦੀ ਇੱਕ ਮਿਸਾਲ ਹੈ ਔਰ ਬੜੀ ਸੰਜੀਦਗੀ ਨਾਲ, ਬੜੀ ਭਾਵਨਾ ਦੇ ਨਾਲ ਲੱਖਾਂ ਦੀ ਗਿਣਤੀ 'ਚ ਸਿੱਖ ਸੰਗਤ ਜਿਹੜੀ ਆ ਉਹ ਸੇਵਾ ਦੇ ਜਜ਼ਬੇ ਦੇ ਨਾਲ ਇਸ ਨਗਰ ਕੀਰਤਨ 'ਚ ਸ਼ਾਮਲ ਹੋ ਰਹੀ ਹੈ।
ਤੁਸੀਂ ਸੁਣਿਆ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਜੀ ਨੇ ਵੀ ਦੱਸਿਆ ਵੀ ਸ਼ਹੀਦੀ ਜੋ ਨਗਰ ਕੀਰਤਨ ਹੈ ਵੀ ਕਿਵੇਂ ਜਜ਼ਬਾ ਸੰਗਤਾਂ 'ਚ ਭਰਿਆ ਪਿਆ ਹੈ। ਆਓ ਤੁਹਾਨੂੰ ਨਗਰ ਕੀਰਤਨ ਦੀ ਹੋਰ ਵੀ ਦਰਸ਼ਨ ਕਰਾਈਏ।